ਹੈਲੋ ਜੀ ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu boutique and vlog ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਮੈਂ ਇੱਥੇ ਰੱਖੀ ਹੋਈ ਹੈ ਚਾਹ, ਸਵੇਰ ਦਾ ਟਾਈਮ ਹੈ, ਅੱਜ ਦਿਨ ਹੈਗਾ ਮੰਗਲਵਾਰ ਤੇ ਜਿਹੜਾ ਹੈਗਾ ਦੋ ਭੈਣਾਂ ਨੂੰ ਹਨਾ ਅੱਜ ਸੰਧਾਰੇ ਦੇਣੇ ਸੀਗੇ। ਚਲੋ ਉਹਨਾਂ ਨੇ ਆਪ ਹੀ ਫੋਨ ਕਰਤਾ ਸੀਗਾ, ਵੈਸੇ ਤਾਂ ਅਸੀਂ ਪਹਿਲਾਂ ਹੀ ਅਨਾਉਂਸ ਕੀਤਾ ਸੀਗਾ ਵੀ ਜਿਹੜੇ ਹਨਾ ਆਪਣੇ ਤੀਆਂ ਤੇ ਪਹੁੰਚਣਗੇ ਉੱਥੇ ਹੀ ਸੰਧਾਰੇ ਦਿੱਤੇ ਜਾਣਗੇ, ਬਾਅਦ ਚੋਂ ਕਿਸੇ ਨੂੰ ਸੰਧਾਰਾ ਨਹੀਂ ਦਿੱਤਾ ਜਾਣਾ ਹਨਾ, ਕਿਉਂਕਿ ਇਹ ਭੈਣ ਦਾ ਉਸ ਦਿਨ ਹੀ ਫੋਨ ਆ ਗਿਆ ਸੀਗਾ। ਪਹਿਲਾਂ ਇਹਨਾਂ ਨੇ ਕਿਹਾ ਸੀਗਾ ਆਵਾਂਗੇ, ਫਿਰ ਇਹਨਾਂ ਨੇ ਸ਼ਾਮ ਨੂੰ ਫੋਨ ਕਰਤਾ, ਕਹਿੰਦੇ ਸਾਡੀ ਮਜਬੂਰੀ ਹੋ ਗਈ, ਕੋਈ ਬਹੁਤ ਵੱਡੀ ਮਜਬੂਰੀ ਹੋ ਗਈ ਵੀ ਅਸੀਂ ਦੋ ਦਿਨ ਬਾਅਦ ਆਵਾਂਗੇ। ਫਿਰ ਚਲੋ ਆਪਾਂ ਇਹਨਾਂ ਦੇ ਸੰਧਾਰੇ ਜਿਹੜੇ ਹੈਗੇ ਰੱਖ ਲਏ ਸੀਗੇ ਹਨਾ, ਤੇ ਅੱਜ ਦੋ ਇਹਨਾਂ ਦੇ ਡੱਬੇ ਵੀ ਮੰਗਵਾ ਲਏ। ਦੋ ਭੈਣਾਂ ਨੇ, ਇੱਕ ਭੈਣ ਆਈ ਹੈ, ਆਪਾਂ ਇਹ ਭੈਣਾਂ ਇੱਕ ਥਾਵੇਂ ਦੋ ਭੈਣਾਂ ਨੇ ਇਕੱਠੀਆਂ ਤੇ ਸਕੀਆਂ ਭੈਣਾਂ ਨੇ ਦੋ। ਇਹ ਆਪਦੀ ਭੈਣ ਦਾ ਸੰਧਾਰਾ ਵੀ ਇਹਨੂੰ ਨਾਲ ਹੀ ਫੜਾ ਦਾਂਗੇ, ਚਲੋ ਹਨਾ, ਉਹ ਭੈਣ ਆਪਦੇ ਘਰ ਵਾਲੇ ਨਾਲ ਆਈ ਹੈਗੀ। ਤੇ ਹੁਣ ਮੈਂ ਉਹਨਾਂ ਦੇ ਖਾਣ ਪੀਣ ਨੂੰ ਆਪਾਂ ਠੰਡੇ ਵਗੈਰਾ ਪਹਿਲਾਂ ਪਿਲਾ ਤੇ, ਪਾਣੀ ਪਿਲਾਤਾ, ਕੋਲਡ ਡਰਿੰਕ ਵੀ ਪਿਲਾਤਾ, ਹੁਣ ਆਪਾਂ ਇਹਨਾਂ ਨੂੰ ਚਾਹ ਦੇਣਾ, ਚਾਹ ਪਿਲਾਵਾਂਗੇ। ਇਹ ਅਸੀਂ ਜਿਹੜਾ ਹੈਗਾ ਬਰਫੀ ਮੰਗਾਈ ਹੈਗੀ, ਮੈਂ ਗਰਮ ਗਰਮ ਸਮੋਸੇ ਮੰਗਾਏ ਨੇ, ਤੇ ਕਿਉਂਕਿ ਉਸ ਤੋਂ ਬਾਅਦ ਕਿਸੇ ਨੇ ਹੋਰ ਵੀ ਆਪਣੇ ਆਉਣਾ ਆ ਹਨਾ। ਹੁਣ ਮੈਂ ਸਮੋਸੇ ਇਹ ਸਮੋਸੇ ਮੰਗਾ ਲਏ ਸੀ ਤੇ ਮੈਂ ਹਜੇ ਖੋਲ੍ਹਦੀ ਨਹੀਂ, ਚਾਹ ਬਣ ਜਾਣ ਦੋ, ਠੰਡੇ ਹੋ ਜਾਣਗੇ ਪਹਿਲਾਂ ਹੀ। ਮੈਂ ਦੇਖੋ, ਮੈਂ ਦਿਖਾਉਂਦੀ ਹਾਂ ਤੁਹਾਨੂੰ ਗਰਮ ਗਰਮ ਸਮੋਸੇ, ਬਹੁਤ ਵਧੀਆ ਸਮੋਸੇ ਆਪਣੇ ਪਿੰਡ ਦੇ ਵਿੱਚ ਹੀ। ਉਹਦਾ ਕੈਂਪਰ ਚ ਪਾ ਤੇ ਮੈਂ ਕਿਹਾ ਠੰਡੇ ਨਾ ਹੋ ਜਾਣ, ਕੈਂਪਰ ਦੇ ਵਿੱਚ ਠੰਡੇ ਨਹੀਂ ਹੁੰਦੇ, ਉੱਤੇ ਢੱਕਣ ਲਾ ਦਾਂਗੇ, ਕਿਉਂਕਿ ਸਾਰੇ ਜਾਣਿਆਂ ਦਾ ਹਜੇ ਨਹੀਂ ਪਤਾ, ਕੋਈ ਲੇਟ ਫਲੇਟ ਆਉਂਦਾ ਹੈਗਾ ਹਨਾ, ਹੋਰ ਵੀ ਕਿਸੇ ਨੇ ਆਉਣਾ। ਸਹੀ ਧਰ ਦਿੰਦੇ ਨੇ, ਫਿਰ ਪੁੱਛ ਲਾਂਗੇ। ਇਹਦੇ ਵਿੱਚ ਗਰਮਾ ਗਰਮ ਹੀ ਰਹਿਣਗੇ। ਉਧਰ ਚਾਹ ਵੀ ਆਪਣੀ ਬਣ ਗਈ, ਗੈਸ ਬੰਦ ਕਰ ਦਿੰਦੀ ਹਾਂ, ਉਹ ਵਾਲੀ ਆ ਗਈ।
ਹਲੇ ਆ ਕੇ ਜੇ ਪਾ ਦਾਂਗੇ ਚਾਹ, ਗਰਮ ਵੀ ਵਾਲੀ ਹੈਗੀ ਆ। ਸੌਸ ਆਪਾਂ ਇਕੱਠੀ ਹੋ ਲੈ ਲੈਣੇ ਉੱਥੇ, ਹਿਸਾਬ ਨਾਲ ਪਾ ਲਾਂਗੇ। ਚਮਚੇ ਵੀ ਧਰ ਲਾਂ ਮੈਂ। ਮੈਂ ਚਾਹ ਪਾਉਣੀ ਆ। ਹੁਣ ਆਪਾਂ ਚਾਹ ਪਾ ਲੈਣੇ ਜਿਵੇਂ ਮਾੜੀ ਜਿਹੀ ਹਲਿਆ ਲਈ ਜੱਗ ਦੇ ਵਿੱਚ, ਤੇ ਬਾਕੀ ਚਾਹ ਵੀ ਮੈਂ ਜੱਗ 'ਚ ਹੀ ਪਾਉਣ ਲੈਣੀ ਆ, ਕਿਉਂਕਿ ਆਪਣੇ ਮਿਸਤਰੀ ਵੀ ਲੱਗਿਆ ਹੋਇਆ, ਉਹਨੂੰ ਵੀ ਚਾਹ ਦੇ ਦਾਂਗੇ, ਨਾਲੇ ਉਹਨੂੰ ਚਾਹ ਦੇ ਦਾਂਗੇ। ਹੁਣ ਦਸ ਕੁ ਵਜੇ ਦਾ ਟਾਈਮ ਹੈ ਹਨਾ। ਸੌਸ ਧਰ ਲਈ। ਮੈਂ ਪਹਿਲਾਂ ਇਹ ਸਮਾਨ ਫੜਾਇਆ ਨਾ, ਫਿਰ ਮੈਂ ਚਾਹ ਲੈ ਕੇ ਆਉਂਦੀ।
ਆ ਜਾ ਵੀ ਤੂੰ ਲੈ ਲੈ।
ਹੋ ਜਾ ਮੰਮੀ ਨਾਲ, ਦੂਜੀ ਭੈਣ ਦਾ ਵੀ ਫੜਾ ਦੋ ਨਾਲ ਹੀ।
ਆ ਆ ਸਾਂਭ। ਆਇਆ ਕਰੋ ਨਾ ਕੋਈ ਤੀਆਂ ਦੇ ਨਾਲ ਆ ਜਾ ਕਰੋ ਚੰਗਾ, ਇੱਥੇ ਕੁੜੀਆਂ ਕਾੜੀ ਨਾਲ ਮਿਲ ਜਾ ਕਰੋਗੇ।
ਠੀਕ ਹੈ,
ਜੀ ਵੱਧ
ਇਹ ਦੂਜੀ ਭੈਣ ਨੂੰ ਦੇ ਦਿਓ। ਠੀਕ ਹੈ ਭੈਣੇ, ਅੱਗੇ ਵਾਸਤੇ ਤੀਆਂ ਨੂੰ ਜ਼ਰੂਰ।
ਠੀਕ ਹੈ।
ਠੀਕ ਹੈ,
ਪਤਾ ਸੀ ਉੱਥੇ ਚੱਲ ਨਾਲ ਹਾਨ ਪਰਮਾਨ ਦੇ ਸਾਰੇ ਮਿਲ ਜਾਂਦੇ ਹਨਾ। ਚਲੋ ਡਿੱਕਾ ਪੈ ਗਿਆ, ਉਹ ਤਾਂ ਗੱਲ ਵੱਖਰੀ ਹੈ ਨਾ, ਉਹ ਤਾਂ ਚੱਲ
ਇਹ ਵੀ ਤੁਸੀਂ ਫੋਨ ਕਰ ਲਿਆ, ਚਲੋ ਤਾਂ ਕਰਕੇ ਗੱਲ ਹੋ ਗਈ ਹਨਾ।
ਠੀਕ ਆ ਭੈਣੇ।
ਇੱਥੇ ਮੈਂ ਲਿਫਾਫਾ ਧਰਿਆ, ਇਹਦੇ ਵਿੱਚ ਪਾ ਲਓ ਸਾਰਾ ਕੁਛ।
ਆ ਲੈ ਜਾਓ ਲੈ ਮੈਂ ਡੱਬੇ ਪਾਉਂਗਾ, ਸੂਟ ਪਾਉਂਗਾ
ਨਾ ਅੱਡ ਸੂਟ ਅੱਡ ਪਾ ਲਿਓ, ਡੱਬੇ ਡੱਬੇ ਵੀ ਪਾ ਲਓ।
ਬਸ ਠੀਕ ਹੈ।
ਟਾਈਮ ਤੇ ਟਾਈਮ ਲੈ ਕੇ ਆਇਓ ਭਾਈ ਤੁਸੀਂ ਵੀ, ਧੰਨਵਾਦ ਹੈ।
ਲੈ ਜੀ। ਚੰਗਾ ਜੀ, ਸਤਿ ਸ੍ਰੀ ਅਕਾਲ। ਹੂੰ ਹੂੰ ਠੀਕ ਹੈ ਜੀ, ਓਕੇ। ਚੰਗਾ ਭਾਈ, ਸਤਿ ਸ੍ਰੀ ਅਕਾਲ।
ਹੁਣ ਆਏ ਹੋਏ ਸੀਗੇ ਜੀ ਭੈਣ ਉਰੀ, ਕਿਉਂਕਿ ਇਹਨਾਂ ਨੇ ਆਪਣੇ ਤੀਆਂ ਕਰਾਉਣ 'ਚ ਬਹੁਤ ਵਧੀਆ ਜਿਹੜਾ ਹੈਗਾ ਸਾਰਿਆਂ ਨੇ ਹੈਲਪ ਕੀਤੀ ਹੈ ਰਲ ਮਿਲ ਕੇ। ਚਲੋ ਆਪਣਾ ਪ੍ਰੋਗਰਾਮ ਵਧੀਆ ਨਿਬੜ ਗਿਆ। ਅਸੀਂ ਇੱਥੇ ਬੈਠੇ ਗੱਲਾਂ ਮਾਰਦੇ ਸੀਗੇ। ਹਰਸ ਤੇ ਕੁਲਵਿੰਦਰ ਜਾ ਰਹੇ ਆ ਪਟਿਆਲੇ, ਸਾਹਮਣੇ ਗੱਡੀ ਖੜੀ ਹੈਗੀ, ਉਹ ਹਰਸ ਦੇ ਕਾਲਜ 'ਚ ਜਾ ਰਹੇ ਆ। ਤੇ ਸੰਧਾਰੇ ਵਾਲੇ ਭੈਣ ਚਲੇ ਗਏ ਸੀਗੇ। ਇਹਨਾਂ ਨੂੰ ਭੈਣ ਉਰੀ ਨੂੰ ਮੈਂ ਬੁਲਾਇਆ ਸੀਗਾ ਕਿ ਸੰਧਾਰੇ ਵਾਲੀਆਂ ਭੈਣਾਂ ਨੇ ਆਉਣਾ ਵੀ ਤੁਸੀਂ ਆਇਓ ਜ਼ਰੂਰ, ਹਨਾ। ਚਲੋ ਉਹ ਥੋੜ੍ਹਾ ਜਿਹਾ ਉਹਨਾਂ ਨੂੰ ਕੋਈ ਐਮਰਜੈਂਸੀ ਹੋ ਗਈ, ਥੋੜ੍ਹਾ ਜਲਦੀ ਆ ਗਏ, ਇਹ ਲੇਟ ਆਏ ਸੀਗੇ। ਫਿਰ ਮੈਂ ਇਹਨਾਂ ਨੂੰ ਦੱਸਿਆ ਨਹੀਂ ਹੈਗਾ ਵੀ ਉਹ ਚਲੇ ਗਏ। ਮੈਂ ਕਿਹਾ ਫਿਰ ਚਲੋ ਇਹਨਾਂ ਨੇ ਆਉਣਾ ਨਹੀਂ, ਚਲੋ ਬਹਾਨੇ ਨਾਲ ਇਕੱਠੇ ਹੋ ਗਏ ਨਾ, ਗੱਲਾਂ ਬਾਤਾਂ ਮਾਰੀਆਂ ਅਤੇ ਵਧੀਆ ਸਾਰਿਆਂ ਨੇ ਬੈਠ ਕੇ ਇੰਜੋਏ ਕੀਤਾ। ਮੌਸਮ ਵੀ ਜਿਹੜਾ ਹੈਗਾ ਠੰਡਾ ਜਿਹਾ ਹੋਇਆ ਪਿਆ ਸੀਗਾ, ਬੱਦਲ ਬੋਲਾ ਹੋਇਆ ਪਿਆ, ਹਵਾ ਬਹੁਤ ਜ਼ਿਆਦਾ ਸੋਹਣੀ ਚੱਲਦੀ ਸੀਗੀ। ਸਾਰਿਆਂ ਨੇ ਆਪਣੀ ਬਹੁਤ ਵਧੀਆ ਜਿਹੜੀ ਹੈਗੀ ਸਪੋਰਟ ਕੀਤੀ ਹੈ ਜੀ, ਆਪਾਂ ਨੂੰ ਬਹੁਤ ਵਧੀਆ ਰਿਸਪੌਂਸ ਦਿੱਤਾ। ਨਾਲ ਸਾਰੇ ਜਣੇ ਜਿਹੜੇ ਹੈਗੇ ਭੈਣਾਂ ਨੇ ਬਹੁਤ ਮਦਦ ਕੀਤੀ ਹੈ, ਸਾਰਿਆਂ ਦਾ ਧੰਨਵਾਦ ਕਰਦੇ ਆ, ਹਨਾ। ਕਿਉਂਕਿ ਇਕੱਲੇ ਜਾਣਿਆਂ ਦੇ ਪ੍ਰੋਗਰਾਮ ਕਰਾਉਣ ਦੇ ਨਹੀਂ, ਜੇ ਸਾਰੇ ਰਲ ਕੇ ਚੱਲਾਂਗੇ ਤਾਂਹੀਓ ਇਹ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ ਜੀ। ਲਓ ਜੀ, ਹੁਣ ਤਿੰਨ ਵੱਜ ਗਏ ਸੀਗੇ, ਮੈਂ ਸੰਨੀ ਕਰਕੇ ਬੈਠੀ ਆ ਇੱਥੇ। ਮੀਂਹ ਬਹੁਤ ਜ਼ਿਆਦਾ ਉਤਰਿਆ ਆ ਇੱਕੋ ਲਖਤੀ। ਭੱਜ ਭੱਜ ਜਿਹੜਾ ਹੈਗਾ ਸਮਾਨ ਚੱਕਿਆ ਜੀ, ਕੱਪੜੇ ਸੁੱਕਣੇ ਪਾਏ ਹੋਏ ਸੀਗੇ ਬਾਹਰ, ਉਹ ਵੀ ਇਕੱਠੇ ਕੀਤੇ। ਬਾਕੀ ਮੱਝਾਂ ਨੂੰ ਸੰਨੀਆਂ ਵਗੈਰਾ ਕਰੀਆਂ। ਲੱਗਦਾ ਸੀਗਾ ਕਿ ਬੱਦਲ ਜਿਹਾ ਹੋਇਆ ਪਿਆ, ਕਿਉਂਕਿ ਘਰੇ ਕੋਈ ਹੈ ਨਹੀਂ ਸੀਗਾ, ਹਨਾ, ਕੁਲਵਿੰਦਰ ਵੀ ਚਲੇ ਗਏ। ਫਿਰ ਸੰਨੀਆਂ ਵਗੈਰਾ ਕਰਕੇ ਮੱਝਾਂ ਨਵਾ ਕੇ ਨਾਲ ਦੀ ਨਾਲ ਹੀ ਮੀਂਹ ਉਤਰਿਆ ਆ, ਕਿਉਂਕਿ ਪਹਿਲਾਂ ਵੱਟ ਜਿਹਾ ਹੋਇਆ ਪਿਆ ਸੀਗਾ, ਫਿਰ ਹੁਣ ਜਿਹੜਾ ਹੈਗਾ ਬਹੁਤ ਸੋਹਣਾ ਮੌਸਮ ਹੋ ਗਿਆ ਆ, ਠੰਡਾ ਠੰਡਾ। ਕਿਉਂਕਿ ਜੀ ਇਸ ਵਾਰੀ ਪਹਿਲਾਂ ਕੋਈ ਮੀਂਹ ਨਹੀਂ ਪਿਆ, ਹੁਣ ਦੋ ਕੁ ਦਿਨਾਂ ਦੇ ਮੀਂਹ ਜੇ ਪੈਣ ਲੱਗੇ ਆ। ਪਹਿਲਾਂ ਸਾਰਾ ਜਿਹੜੀ ਹੈਗੀ ਗਰਮੀ, ਪੂਰੀ ਜ਼ਿਆਦਾ ਗਰਮੀ ਰਹੀ ਹੈ ਸੀਜ਼ਨ ਦੇ ਵਿੱਚ, ਮੀਂਹ ਨਹੀਂ ਆਇਆ ਹੈਗਾ। ਹੁਣ ਮਸਾਂ ਮੀਂਹ ਜੇ ਆਉਣ ਲੱਗੇ ਆ। ਤਿੰਨ ਵੱਜ ਗਏ ਨੇ, ਇੰਨਾ ਜ਼ਿਆਦਾ ਜ਼ੋਰ ਦੀ ਮੀਂਹ ਆ ਗਿਆ। ਆਹ ਦੇਖੋ, ਉਹ ਮੇਰਾ ਹਾਲਾ ਭਿੱਜ ਗਿਆ। ਵੈਸੇ ਤਾਂ ਸੈਲਫ ਦੇ ਨੀਚੇ ਰੱਖੇ ਹੋਏ ਆ ਹਨਾ, ਫਿਰ ਵੀ ਪਾਂਡੂ ਜਿਹਾ ਲੈ ਗਿਆ। ਮੈਂ ਦੇਖਦੀ ਹਾਂ ਕੱਪੜਾ ਲੈ ਕੇ ਮਾੜਾ ਜਿਹਾ ਹੋਰ ਥੱਲੇ ਨੂੰ ਕਰਕੇ ਆਉਣੀ ਆ, ਕਿਉਂਕਿ ਬਾਸੜ ਇੱਧਰਲੀ ਹੋ ਗਈ। ਜਦੋਂ ਬਾਸੜ ਇੱਧਰਲੀ ਹੋ ਜਾਂਦੀ ਹੈ ਫਿਰ ਔਖਾ ਹੈ। ਇੰਨਾ ਸ਼ੁਕਰ ਮੈਂ ਸਵੇਰੇ ਸਾਰਾ ਜਿਹੜਾ ਹੈਗਾ ਸੰਭਰ ਕੇ ਕੂੜਾ ਵਗੈਰਾ ਚੱਕਿਆ ਸੀਗਾ, ਵਿਹੜਾ ਵਧੀਆ ਸਾਫ਼ ਹੋ ਜੂ, ਧੋਤਾ ਜਾਊਗਾ। ਹਜੇ ਧੋਣ ਦੀ ਸਲਾਹ ਕਰਦੀ ਸੀਗੀ ਮੈਂ, ਗਰਮੀ ਬਹੁਤ ਜ਼ਿਆਦਾ ਸੀਗੀ। ਵੈਸੇ ਝਾੜੂ ਵਗੈਰਾ ਲਾਤਾ ਸੀਗਾ, ਧੋਤਾ ਨਹੀਂ ਗਿਆ ਹੈਗਾ ਮੇਰੇ ਤੋਂ। ਤੇ ਬਹੁਤ ਜ਼ਿਆਦਾ ਜ਼ੋਰ ਦੀ ਮੀਂਹ ਪੈ ਰਿਹਾ। ਆਹ ਦੇਖੋ, ਮੈਂ ਇੱਥੇ ਪੋਰਚ ਦੇ ਵਿੱਚ ਬੈਠੀ ਸੀਗੀ, ਠੰਡੀ ਠੰਡੀ ਹਵਾ ਲੱਗਦੀ ਹੈ।
ਬਹੁਤ ਜ਼ਿਆਦਾ ਜ਼ੋਰ ਦੀ ਮੀਂਹ ਪੈਂਦਾ।